ਦਿੱਲੀ ਦੀ ਰਾਹ ਗਏ ਸਨ, ਪਰ ਹੁਣ ਕਦੇ ਮੁੜ ਕੇ ਨਹੀਂ ਆਉਣਗੇ। ਤਸਵੀਰਾਂ ਤੱਕ ਮਹਿਦੂਦ ਹੋ ਗਏ ਨੇ ਇਹ ਚਿਹਰੇ। ਇਹ ਸਭ ਕਿਸਾਨ ਸਨ, ਇਹਨਾਂ 'ਚ ਨੌਜਵਾਨ ਵੀ ਨੇ ਤੇ ਬਜ਼ੁਰਗ ਵੀ। ਪੱਚੀ ਦਿਨ ਦਿੱਲੀ ਮੋਰਚੇ ਦੇ ਅਤੇ ਤੇਤੀ ਕਿਸਾਨਾਂ ਦੀ ਮੌਤ। ਇਹਨਾਂ ਕਿਸਾਨਾਂ ਨੂੰ ਸ਼ਹੀਦਾਂ ਦਾ ਨਾਮ ਦਿੱਤਾ ਗਿਆ। ਸ਼ਰਧਾਂਜਲੀ ਭੇਂਟ ਹੋਈ ਹੈ। ਸਿੰਘੂ ਬਾਰਡਰ ਤੇ ਨਾਅਰੇਬਾਜ਼ੀ ਹੋਈ। ਕਿਸਾਨਾਂ ਨੇ ਵਿਛੜ ਗਏ ਆਪਣੇ ਸਾਥੀਆਂ ਨੂੰ ਯਾਦ ਕੀਤਾ ਅਤੇ ਅਹਿਦ ਲਿਆ ਕਿ ਜਿਸ ਮਕਸਦ ਨਾਲ ਆਏ ਨੇ, ਉਹ ਪੂਰਾ ਕਰਕੇ ਹੀ ਮੁੜਨਗੇ।
ਵੀ ਤੇਤੀ ਕਿਸਾਨ ਸਾਡੇ ਸ਼ਹੀਦ ਹੋ ਗਏ। ਜਿਹੜੀ ਸਰਕਾਰ ਦੀ ਗੱਲ ਆ, ਉਹਨਾਂ ਦੇ ਜਿਹੜੇ ਮੰਤਰੀ ਤੇ ਪ੍ਰਧਾਨ ਮੰਤਰੀ ਹਾਲੇ ਤੱਕ ਵੀ ਉਹ ਆਪਣੀ ਗੱਲ ਤੇ ਅੜੇ ਆ। ਜਿਵੇਂ ਕਿ ਅਸੀਂ ਤੁਹਾਡੇ ਮੀਡੀਆ ਵਿੱਚ ਹੀ ਦੇਖੀਦਾ ਵੀ ਬਿਆਨ ਦੇ ਰਹੇ ਨੇ ਵੀ ਇਹ ਕਾਨੂੰਨ ਵਾਪਸ ਨਹੀਂ ਹੋਣਗੇ, ਅਮੈਂਡਮੈਂਟ ਜੋ ਮਰਜ਼ੀ ਕਰਾ ਲਓ। ਇਸ ਤਰ੍ਹਾਂ ਗੱਲ ਨਹੀਂ ਹੁੰਦੀ, ਡਿਸਕਸ਼ਨ ਕਰਕੇ ਗੱਲ ਕਰ ਲੈਣੀ ਚਾਹੀਦੀ ਹੈ, ਟੇਬਲ ਟਾਕ ਤੇ ਹੀ ਗੱਲ ਮੁੱਕਣੀ ਹੈ ਤੇ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ, ਕਿਉਂਕਿ ਫੈਡਰਲ ਢਾਂਚੇ ਨੂੰ ਸਿੱਧਾ ਅਟੈਕ ਹੋਊਗਾ ਜੇ ਅਮੈਂਡਮੈਂਟ ਕਰਕੇ ਵੀ ਆਪਾਂ ਲਾਗੂ ਕਰ ਲਿਓ।
ਇਹ ਹੁਣ ਸ਼ਹੀਦੀਆਂ ਦਾ ਦਿਵਸ ਇਹ ਚੱਲ ਰਿਹਾ ਸਾਡਾ ਜਿਹੜਾ ਇਹ ਮਹੀਨਾ, ਇਹ ਅ, ਦ- ਦਸਮ ਪਿਤਾ ਦਸ਼ਮੇਸ਼ ਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਰਾ ਪਰਿਵਾਰ ਸਰਬੰਸ ਵਾਰਿਆ ਸੀ ਇਸ ਪੋਹ ਦੇ ਮਹੀਨੇ ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਸ਼ਹੀਦੀਆਂ ਜਿਹੜੀਆਂ ਨੇ ਉਹ ਵੀ ਅ, ਸ਼ਹੀਦੀ ਦੀ- ਚੱਲ ਰਿਹਾ ਸ਼ਹੀਦੀਆਂ ਦਾ ਮਹੀਨਾ ਤੇ ਇੱਥੇ ਕਿਸਾਨਾਂ ਦੇ ਜਿਹੜੀਆਂ ਸ਼- ਹੋਏ ਨੇ ਸ਼ਹੀਦ, ਉਹਨਾਂ ਨੂੰ ਵੀ ਸ਼ਰਧਾਂਜਲੀ ਦੇ ਰਹੇ ਹਾਂ ਜੀ।
ਦਿੱਲੀ ਦੀ ਹਰ ਉਸ ਬਰੂ ਤੇ ਸ਼ਰਧਾਂਜਲੀ ਸਮਾਗਮ ਹੋਇਆ ਜਿੱਥੇ-ਜਿੱਥੇ ਕਿਸਾਨ ਡਟੇ ਨੇ। ਟਿੱਕਰੀ, ਕੁੰਡਲੀ, ਸਿੰਘੂ ਅਤੇ ਗਾਜ਼ੀਪੁਰ ਬਾਰਡਰ ਤੇ ਇਨਕਲਾਬੀ ਗੀਤ ਗਾਏ ਗਏ।
पे आज उसी को पहन के निकला, पहन के निकला, आज उसी को परसों का चोला मेरा, रंग दे बसंती चोला माए, रंग दे बसंती चोला।
किसान आंदोलन चल रहा है, उस किसान आंदोलन में जितने भी किसान शहीद हुए हैं, आज देश भर में उन किसानों को श्रद्धांजलि दी जा रही है जिन्होंने अपनी शहादत दी है इस किसान आंदोलन में। और गाजीपुर बॉर्डर पर भी आज यहाँ पे जो धरना दे रहे हैं किसान, उनके द्वारा उन सभी शहीदों को श्रद्धांजलि दी जा रही है जिन्होंने इस किसान आंदोलन में किसानों के, मजदूरों की आवाज़ उठाते हुए अपने प्राणों का त्याग किया है, उनको श्रद्धांजलि देने का कार्यक्रम चल रहा है।
किसान भाई जो शहीद हुए हैं यहाँ आकर के, उन्हीं सभी लोगों को श्रद्धांजलि अर्पित की है सभी ने। किसान मांग नहीं रहा है, वो किसानों के बिल आप वापस लें। और किसानों अभी गए हैं, वो गुरुद्वारे में मत्था टेकने गए हैं आज।
ਦਿੱਲੀ ਦੀ ਹੱਦ ਕਈ ਪਰਿਵਾਰਾਂ ਲਈ ਦੁੱਖਾਂ ਦੀ ਹੱਦ ਟਪਾ ਗਈ ਹੈ। ਕਾਨੂੰਨ ਵਾਪਸ ਕਰਵਾਉਣ ਗਏ ਕਈ ਕਿਸਾਨ ਖੁਦ ਹੀ ਵਾਪਸ ਨਹੀਂ ਮੁੜੇ, ਜਾਨਾਂ ਗਵਾ ਬੈਠੇ ਨੇ ਅਤੇ ਲੱਖਾਂ ਕਿਸਾਨ ਅਜੇ ਦਿੱਲੀ ਦੀ ਹਦੂਦ 'ਚ ਡਟੇ ਹੋਏ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ।